ਮਾਰਕੀਟ ਬਾਹਲੀ ਹੈ ਨਾ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਈ ਮਿੱਤਰੋ, ਆਏ ਤੁਹਾਨੂੰ ਲੱਕਿਆਂ ਦਾ ਸ਼ੌਂਕ ਕਰਾਈਏ। ਆਏ ਸੀ ਅੱਜ ਲੱਲੂਆਣੇ ਬਾਈ Dheere sarpanch ਦੇ, ਤੇ ਬਾਈ ਨੇ ਲੱਕੇ ਵੀ ਰੱਖੇ ਹੋਏ ਆ ਇੱਧਰ ਪੂਰੀ ਦੀ ਪੂਰੇ ਜਿਹੜਾ ਫਾਰਮ ਆ ਬਾਈ ਹੁਣਾਂ ਦਾ। ਠੀਕ ਆ ਜੀ, ਇਹ ਦੇਖ ਸਕਦੇ ਹੋ ਤੁਸੀਂ, ਮੱਝਾਂ ਗਾਵਾਂ ਬਹੁਤ ਰੱਖੀਆਂ ਹੋਈਆਂ ਨੇ ਤੇ ਕਬੂਤਰ ਵੀ ਬਹੁਤ ਬਹੁਤ ਸੋਹਣੇ ਨੇ ਲੱਕੇ। ਮੈਂ ਕਿਹਾ ਅੱਜ ਭਰਾਵਾਂ ਨੂੰ ਆਪਾਂ ਲੱਕਿਆਂ ਦਾ ਸ਼ੌਂਕ ਕਰਾ ਦਿੰਨੇ ਆ। ਔਰ ਇਹਦੇ ਵਿੱਚ ਕਾਫੀ ਬਰੀਡਾਂ ਨੇ ਬਾਈ ਹੁਣਾਂ ਦੇ ਕੋਲ ਲੱਕਿਆਂ ਦੇ ਵਿੱਚ ਵੀ। ਔਰ ਆਹ ਦੇਖੋ ਬਾਈ ਕਿਆ ਚੀਜ਼ ਆ, ਪੂਰੇ ਫੁੱਲ ਬਣਦੇ ਆ, ਬਹੁਤ ਪਿਓਰਟੀ ਵਾਲੇ ਵੀ ਵਿੱਚ ਪੰਛੀ ਨੇ ਵੀਰ ਹੁਣਾਂ ਦੇ ਕੋਲ। ਤੇ ਇਹ ਖਾਨੇ ਬਣਾਏ ਹੋਏ ਆ ਤੇ ਕਾਫੀ ਰੰਗ ਦੇ ਲੱਕੇ ਨੇ ਜੀ, ਲਾਲ, ਮੱਖਿਆਲੇ, ਡੱਬੇ, ਬੱਗੇ, ਸਭ ਤਰ੍ਹਾਂ ਦੇ ਲੱਕੇ ਜਿਹੜੇ ਬਾਈ ਹੁਣਾਂ ਦੇ ਕੋਲ ਹੈਗੇ ਨੇ। ਔਰ ਪੂਛਾਂ ਦੇ ਮੇਰੇ ਹੱਥ ਪਰ ਵੀ ਬਹੁਤ ਜ਼ਿਆਦੇ ਆ ਇਹਨਾਂ ਦੇ। ਆਹ ਦੇਖੋ ਵਿੱਚ ਇੱਕ ਬੈਠਾ ਹੋਇਆ ਜਿਵੇਂ, ਇਹਦੇ ਜਿਹੜੇ ਹੈਗੇ ਆ ਕਾਫੀ ਪਰ ਲੱਗਦੇ ਆ। ਤੇ ਆ ਵਿੱਚ ਬੱਚੇ ਵੀ, ਇਹ ਦੇਖੋ ਇੱਕ ਨਵਾਂ ਬੱਚਾ, ਇਹ ਦੇਖੋ ਪੂਰੇ ਐਨ ਖਿੱਲਰਦੇ ਆ ਪਰ ਬਾਈ, ਸਿਰ ਦੇ ਨਾਲ ਲੱਗਦੇ ਆ ਇਹਨਾਂ ਦੇ ਪਰ। ਇਹ ਦੇਖੋ ਮੌਜਾ ਪੂਰਾ ਲੱਕਾ, ਪਤਾ ਨਹੀਂ ਕਬੂਤਰ ਹੈ ਕਿ ਕਬੂਤਰੀ ਆ, ਕਾਫੀ ਤਰ੍ਹਾਂ ਦੇ ਹੈਗੇ ਨੇ ਬਾਈ। ਤੇ ਆਹ ਕਾਲਾ ਵੀ ਆ ਬਾਈ, ਕਿਆ ਡਿਜ਼ਾਈਨਿੰਗ ਆ ਪਰਾਂ ਦੀ, ਬਹੁਤ ਸੋਹਣਾ ਸ਼ੌਂਕ ਆ ਬਾਈ ਹੁਣਾਂ ਦਾ। ਤੇ ਟੌਪ ਦੇ ਰਾਜਨ ਵਾਲੇ ਕਬੂਤਰਾਂ ਦੇ ਬਾਦਸ਼ਾਹੀ ਕਹਿ ਲਓ ਇਸ ਸਮੇਂ ਦੇ ਵਿੱਚ। ਠੀਕ ਆ ਜੀ, ਤੇ ਸਭ ਤਰ੍ਹਾਂ ਦੇ ਜਿਹੜੇ ਕਬੂਤਰ ਵੀ ਬਾਈ ਹੁਣਾਂ ਦੇ ਕੋਲ ਹੈਗੇ ਨੇ, ਬਹੁਤ ਵਧੀਆ ਵਧੀਆ ਪੰਛੀ ਆ। ਇਹ ਦੇਖੋ ਇਹ ਕਲਰ ਕਿੰਨਾ ਪਿਆਰਾ ਆ, ਚੀਨੇ ਜਿਹੇ ਆ, ਡੱਬੇ ਜਿਹੇ। ਆਓ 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 ਆਓ, ਓ ਵਾਹ ਜੀ ਵਾਹ। ਦੇਖੋ ਬਈ ਉਹ ਮੁਰਗੀ ਦੇ ਨਿੱਕੇ ਨਿੱਕੇ ਚੂਚੇ ਕਿੰਨੇ ਸੋਹਣੇ ਆ ਉਹ ਵੀ। ਉਹ ਦੂਜੀਆਂ ਨਹੀਂ ਫੈਂਸੀ ਹੁੰਦੀਆਂ ਜਿਹੜੀਆਂ ਜੀ, ਇਹ ਦੇਖੋ ਉਹ ਨਿੱਕੇ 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 ਆ, ਬਿਲਕੁਲ ਛੋਟੀ ਬਰੀਡ ਜਿਹੜੀ ਫੈਂਸੀ ਬਰੀਡ ਆ ਉਹ ਆ ਬਈ, ਬਿਲਕੁਲ ਛੋਟੇ ਛੋਟੇ ਆ। ਤੁਹਾਨੂੰ ਦਿਖਾਉਂਦੇ ਆ ਆਪਾਂ। ਇਹ ਦੇਖੋ ਬਈ ਇੱਕ ਦੋ ਦਿਨ ਦੇ ਹੀ ਲੱਗਦੇ ਆ ਅਜੇ ਤੱਕ, ਬਿਲਕੁਲ ਨਿੱਕੇ ਨਿੱਕੇ ਆ। ਦੇਖੋ ਬਈ ਬਾਹਲੇ ਸੋਹਣੇ ਆ ਨਿੱਕੇ ਨਿੱਕੇ, ਐਨ ਇੱਕਦਮ ਫੈਂਸੀ ਬਰੀਡ ਆ, ਗੋਲ ਮਟੋਲ ਜਿਹੀਆਂ ਆ ਮੁਰਗੀਆਂ ਵੀ ਇਹ ਜਿਹੜੀਆਂ। ਤੇ ਇਹ ਵਿੱਚੇ ਹੀ ਰਹਿੰਦੇ ਆ ਬਈ ਨਾਲ ਹੀ। ਹੈਂ ਦੇਖੋ ਨਿੱਕੇ ਨਿੱਕੇ ਤਿੰਨ ਨੇ। ਸ਼ੌਂਕ ਬਹੁਤ ਵਧੀਆ ਬਾਈ ਹੁਣਾਂ ਦਾ, ਔਰ ਲੱਕੇ ਬਰੀਡ ਜਿਹੜੀ ਬਹੁਤ ਵਧੀਆ ਵਧੀਆ ਨੇ।
ਬਾਕੀ ਕਿੱਦਾਂ ਦਾ ਲੱਗਾ ਬਾਈ ਦਾ ਸ਼ੌਂਕ ਬਾਈ ਜਰੂਰ ਦੱਸਿਓ ਜੀ, ਠੀਕ ਹੈ ਜੀ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆਂ ਬਾਈ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।